ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GBC UPDATE, ਮੈਂ ਤੁਹਾਡੇ ਨਾਲ ਰਿੱਧੀ। Hoshiarpur 'ਚ ਆਏ ਦਿਨ ਹਾਦਸਿਆਂ 'ਚ ਇਜ਼ਾਫਾ ਦਿਨ ਬ ਦਿਨ ਹੋਈ ਜਾ ਰਿਹਾ ਹੈ। ਆਏ ਦਿਨ ਸੜਕ ਹਾਦਸਿਆਂ 'ਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈ। ਕੁਝ ਏਦਾਂ ਦੇ ਹਾਦਸੇ ਹੋ ਜਾਂਦੇ ਨੇ ਜੋ ਸਾਡਾ ਰੂਹ ਕੰਬਾ ਦਿੰਦੇ ਨੇ। ਏਦਾਂ ਦੀ ਖਬਰ Hoshiarpur ਤੋਂ ਸਾਹਮਣੇ ਆਈ ਹੈ, ਜਿੱਥੇ Hoshiarpur ਨਜ਼ਦੀਕੀ ਪਿੰਡ ਫਲਾਹੀ ਤੋਂ ਜਿੱਥੇ ਦੁਪਹਿਰ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ ਮੋਟਰਸਾਈਕਲ ਸਵਾਰ ਦੋ ਮੁੰਡਿਆਂ ਦੀ ਮੌਤ ਹੋ ਗਈ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ Hoshiarpur ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਮੁੰਡੇ ਪਿੰਡ ਹਰਮੋਈਆ ਨੂੰ ਜਾ ਰਹੇ ਸੀ ਤੇ ਮੱਲੀ ਕੰਪਨੀ ਦੀ ਮਿੰਨੀ ਬੱਸ ਹਰਮੋਈਆ ਤੋਂ Hoshiarpur ਵੱਲ ਨੂੰ ਆ ਰਹੀ ਸੀ ਤੇ ਇਸ ਦੌਰਾਨ ਦੋ ਬੱਸ ਉਕਤ ਥਾਂ ਤੇ ਜਦੋਂ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਮੁੰਡੇ ਬੱਸ ਹੇਠਾਂ ਆ ਗਏ, ਜਿਸ ਕਾਰਨ ਦੋਵਾਂ ਜਵਾਨ ਮੁੰਡਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜਤਿੰਦਰ ਅਤੇ ਸਤਵਿੰਦਰ ਵਜੋਂ ਹੋਈ ਹੈ, ਜੋ ਕਿ Hoshiarpur ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਹਰਮੋਈਆ ਦੇ ਰਹਿਣ ਵਾਲੇ ਸਨ ਤੇ ਇੱਕ ਮ੍ਰਿਤਕ ਨੌਜਵਾਨ ਦੀ ਉਮਰ 35 ਸਾਲ ਅਤੇ ਦੂਜੇ ਦੀ 22 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮੇਟਿਆਣਾ ਦੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ। ਤੁਸੀਂ ਵੀ ਦੇਖੋ ਇਹ ਪੂਰੀ ਰਿਪੋਰਟ।
ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ। Hoshiarpur ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ Hoshiarpur ਜਾ ਰਹੀ ਸੀ।
ਅੱਛਾ ਜੀ।
ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
Accident ਹੋ ਗਿਆ। ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ, SHO Mehtiana ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ, ਤੇ ਦੋਨੋਂ ਐਟ the spot dead ਆ ਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ 1 ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, 108 ਐਂਬੂਲੈਂਸ ਵੀ ਆਈ ਆ, ਤੇ ਪਰ ਉਹ ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੋਈ ਵੀ, ਅਜੇ ਛਾਣਬੀਨ ਕਰ ਰਹੇ ਆ ਜੀ। ਇਹ ਮੁਲਾਜ਼ਮ ਆਇਓ ਆ, ਉਹ ਕਰਨਗੇ ਜੀ, ਹਾਲੇ ਕੋਈ ਪਤਾ ਨਹੀਂ ਲੱਗਦਾ ਜੀ। ਹਾਂਜੀ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਅਵਤਾਰ ਚੰਦ ਹੈ ਜੀ।
ਕਿਹੜੇ ਪਿੰਡ ਦੇ?
ਹਰਮੋਇਆ ਪਿੰਡ।
ਅੱਛਾ, ਜਿਹੜਾ ਅੱਜ ਐਕਸੀਡੈਂਟ ਹੋਇਆ, ਕਿਸਦਾ ਹੋਇਆ ਜੀ?
ਇਹ ਐਕਸੀਡੈਂਟ ਮੇਰੇ ਆਉਣ ਤੋਂ ਪਹਿਲਾਂ ਹੋਇਆ।
ਅੱਛਾ ਜੀ।
ਲੇਕਿਨ ਮੈਂ ਜਦੋਂ ਆਇਆ ਨਾ, ਇੱਥੇ ਬੰਦੇ ਹੋਰ ਵੀ ਸੀ ਦੋ ਕੁ।
ਹਾਂਜੀ। ਹਾਂਜੀ।
ਦੋ ਕੁ ਬੰਦੇ ਹੋਰ ਵੀ ਸੀ ਕਹਿ ਦਿਓ।
ਅੱਛਾ ਜੀ।
ਬੰਦੇ ਪਛਾਣ ਚ ਨਹੀਂ ਸੀ ਆਉਂਦੇ।
ਅੱਛਾ ਜੀ।
ਉਹ ਬੰਦਾ, ਮੈਂ ਕਿਹਾ ਵੀ ਇਹ ਸਾਡੇ ਭਰਾ ਦਾ ਮੁੰਡਾ ਆ ਇਹ।
ਅੱਛਾ ਜੀ।
ਸਾਡਾ ਭਤੀਜਾ ਹੀ ਆ।
ਅੱਛਾ ਜੀ।
ਉਹ ਸਾਹ ਲੈ ਰਿਹਾ ਸੀਗਾ, ਕੋਈ ਇੰਤਜ਼ਾਮ ਨਹੀਂ ਸੀਗਾ, ਮਤਲਬ ਪਾਣੀ ਦੇ ਦੋ ਘੁੱਟ ਪਾਏ, ਉਹ ਮੁੰਡਾ ਪੂਰਾ ਹੋ ਗਿਆ।
ਤੇ ਕਿਹੜੇ ਪਿੰਡ ਦੇ ਸੀ ਤੁਸੀਂ?
ਹਰਮੋਇਆਂ ਦੇ।
ਹਰਮੋਇਆਂ ਦੇ।
ਹਰਮੋਇਆਂ ਦੇ।
ਸਕੇ ਭਰਾ ਸੀਗੇ ਜਾਂ ਦੋਸਤ ਵਗੈਰਾ ਸੀ?
ਨਹੀਂ, ਦੋਸਤ ਵਗੈਰਾ ਸੀਗੇ, ਸਕੇ ਨਹੀਂ ਸੀਗੇ।
ਅੱਛਾ ਜੀ।
ਹਾਂਜੀ।
ਤੇ ਇਹ ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ ਤੇ ਸੀਗੇ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਕੋਈ 20 ਕੁ ਮਿੰਟ ਹੋ ਗਿਆ ਇਸ ਵੇਲੇ।
ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕਦੋਂ ਹੁਣ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਹੁਣੇ ਆਏ ਆ।
ਅੱਛਾ ਜੀ।
ਹੁਣੇ ਆ ਕੇ ਉਹਨਾਂ ਨੇ ਆਪਣੀ ਕਾਰਵਾਈ ਕੀਤੀ ਆ।
ਅੱਛਾ ਜੀ। ਤੇ ਮੌਕੇ ਤੇ ਕਿੰਨੇ ਜਣੇ ਦੀ ਡੈਥ ਹੋ ਗਈ ਸੀ?
ਮੌਕੇ ਤੇ ਤਾਂ ਮਤਲਬ ਦੋ ਚਾਰ ਬੰਦੇ ਸੀਗੇ।
ਅੱਛਾ ਜੀ।
ਕੋਈ ਪਛਾਣਨ ਚ ਨਹੀਂ ਆਉਂਦੇ ਸੀ, ਮਤਲਬ ਕਿਹੜੇ ਪਿੰਡ ਦੇ ਆ। ਮੈਂ ਆਇਆ ਤਾਂ ਮਤਲਬ ਮੈਂ ਕਿਹਾ ਵੀ ਇਹ ਸਾਡੇ ਹਰਮੋਇਆ ਦੇ ਹੀ ਆ ਇਹ।
ਅੱਛਾ ਜੀ।
ਪਲਟ ਕੇ ਮੁੰਡਾ ਖੇਤ 'ਚ ਡਿੱਗ ਪਿਆ ਮੈਨੂੰ ਲੱਗਦਾ। ਇਹ ਮਾਰ ਕੇ।